ਬੱਚਾ ਘਰ ਆ ਰਿਹਾ ਸੀ ਤੇ ਘਰ ਦੇ ਵਿੱਚ ਮਾਪੇ ਆਪਣੇ ਬੱਚੇ ਦੀਆਂ ਰਾਹਾਂ ਤੱਕ ਰਹੇ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦਾ ਬੱਚਾ ਹੁਣ ਕਦੇ ਵਾਪਸ ਨਹੀਂ ਮੁੜ ਕੇ ਆਵੇਗਾ। ਦਰਅਸਲ ਇਹ ਬੱਚਾ ਜਦੋਂ ਘਰ ਨੂੰ ਜਾ ਰਿਹਾ ਸੀ ਤਾਂ ਉਸ ਨੂੰ ਇੱਕ ਪਤੰਗ ਦਿਖਦੀ ਹੈ। ਪਤੰਗ ਲੁੱਟਣ ਦੇ ਚੱਕਰ ਦੇ ਵਿੱਚ ਆਪਣੀ ਕੀਮਤੀ ਜਾਨ ਹੀ ਗੁਆ ਬੈਠਦਾ। ਦਰਅਸਲ ਇਹ ਪਤੰਗ ਛੱਪੜ ਦੇ ਵਿੱਚ ਡਿੱਗਦੀ ਹੈ ਤੇ ਭੱਜ ਕੇ ਜਦੋਂ ਬੱਚਾ ਛੱਪੜ ਦੇ ਕੋਲੋਂ ਪਤੰਗ ਲੈਣ ਜਾਂਦਾ ਹੈ ਤਾਂ ਇਸ ਛੱਪੜ ਦੇ ਵਿੱਚ ਹੀ ਇਹ ਬੱਚਾ ਡੁੱਬ ਗਿਆ, ਜਿਸ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਲਜਾਨ ਭਗਤ ਜੋ ਟਿਊਸ਼ਨ ਪੜ੍ਹ ਕੇ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਉਸਨੂੰ ਗੁੱਡੀ ਦਿਸ ਪਈ ਤੇ ਗੁੱਡੀ ਛੱਪੜ ਦੇ ਵਿੱਚ ਡਿੱਗ ਗਈ, ਜਿਸ ਨੂੰ ਵੇਖ ਕੇ ਇਹ ਮੁੰਡਾ ਛੱਪੜ ਦੇ ਵਿੱਚ ਵੜ ਗਿਆ ਤੇ ਛੱਪੜ ਦੀ ਸਫਾਈ ਨਾ ਹੋਣ ਕਰਕੇ ਉਸ ਦੇ ਵਿੱਚ ਕਾਫੀ ਗਾਰ ਸੀ ਤੇ ਉਹਦੇ ਵਿੱਚ ਹੀ ਡੁੱਬ ਜਾਂਦਾ ਹੈ। ਹਾਲਾਂਕਿ ਬੱਚੇ ਨੂੰ ਭਾਲ ਕਰਦੇ ਰਹੇ, ਬੱਚੇ ਦੀ ਮਾਪਿਆਂ ਦੇ ਵੱਲੋਂ ਭਾਲ ਕੀਤੀ ਜਾਂਦੀ ਹੈ। ਸਾਰਾ ਪਿੰਡ ਲੱਭਣ ਦੇ ਵਿੱਚ ਲੱਗਾ ਹੋਇਆ ਸੀ। ਸ਼ਾਮ ਤੱਕ ਜਦੋਂ ਬੱਚਾ ਘਰ ਨਹੀਂ ਪਹੁੰਚਿਆ ਤੇ ਇਸ ਦੀ ਖਬਰ ਪਿੰਡ ਦੇ ਵਿੱਚ ਅੱਗ ਵਾਂਗ ਫੈਲ ਗਈ। ਪਿੰਡ ਵਾਸੀਆਂ ਵੱਲੋਂ ਬੱਚੇ ਦੀ ਕਾਫੀ ਭਾਲ ਕੀਤੀ ਗਈ ਤੇ ਲਾਗਲੇ ਕਈ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਉਣੀ ਸ਼ੁਰੂ ਕਰ ਦਿੱਤੀ, ਪਰ ਉੱਥੇ ਦੇਰ ਰਾਤ ਤੱਕ ਬੱਚੇ ਨੂੰ ਲੱਭਦੇ ਰਹੇ, ਪਰ ਬੱਚੇ ਦਾ ਕਿਤੇ ਵੀ ਪਤਾ ਨਹੀਂ ਲੱਗਿਆ। ਜਦੋਂ ਸਵੇਰੇ ਕਿਸੇ ਵਿਅਕਤੀ ਦੇ ਵੱਲੋਂ ਦੇਖਿਆ ਗਿਆ ਕਿ ਬੱਚੇ ਦੇ ਮੋਢਿਆਂ ਉੱਪਰ ਪਈ ਸਕੂਲ ਕਿੱਟ ਦਿਖਾਈ ਦਿੰਦੀ ਹੈ, ਉਸ ਨੂੰ ਦੇਖ ਕੇ ਪਿੰਡ ਦੇ ਨੌਜਵਾਨਾਂ ਦੀ ਮਦਦ ਦੇ ਨਾਲ ਪੌੜੀਆਂ ਸੁੱਟ ਕੇ ਮ੍ਰਿਤਕ ਬੱਚੇ ਨੂੰ ਬਾਹਰ ਕੱਢਿਆ ਜਾਂਦਾ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਹੈ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਮੌਕੇ ਤੇ ਹਾਲਾਤ ਕੀ ਬਣੇ ਨੇ। ਟਿਊਸ਼ਨ
ਇਹ ਜੀ ਅਸੀਂ ਡੇਰੇ 'ਤੇ ਰਹਿੰਦੇ ਹਾਂ ਤੇ ਪਿੰਡੋਂ ਰਾਤ ਇਹ ਬੱਚਾ ਸਾਡਾ ਜਿਹੜਾ ਹੈਗਾ ਸੀ, ਕੀ ਨਾਮ ਉਹਦਾ?
ਦਿਲਜਾਨ।
ਦਿਲਜਾਨ। ਇਹ ਕਿਤੇ ਖੇਡਦਾ ਖੇਡਦਾ ਪਤੰਗ ਦੇ ਮਗਰ ਛੱਪੜ ਵੱਲ ਗਿਆ ਵਾ ਤੇ ਉੱਥੇ ਪਤਾ ਨਹੀਂ ਲੱਗਾ, ਹਨੇਰਾ ਹੋ ਗਿਆ ਤੇ ਮੁੜ ਕੇ ਸਾਰਾ ਪਿੰਡ ਜੋ ਬੰਦੇ ਜੋ ਨਿਆਣੇ ਸਾਰੇ ਲੱਭਦੇ ਲੁਭਦੇ ਰਹੇ ਆਸ-ਪਾਸ ਖੇਤਾਂ 'ਚ, ਡਰੇਨ ਵੱਲ, ਲਾਗਲਿਆਂ ਪਿੰਡਾਂ 'ਚ ਅਨਾਉਂਸਮੈਂਟ ਕਰਾਈ ਗਈ ਆ, ਕੋਈ ਪਤਾ ਨਾ ਲੱਗਾ ਹੈਗਾ। ਤੇ ਆਰੰਭ ਕੇ 10-12 ਵਜੇ ਤੱਕ ਅਸੀਂ ਜਾ ਕੇ ਰਿਪੋਰਟ ਦਿੱਤੀ ਇੱਥੇ ਚੌਂਕੀ 'ਚ।
ਹਾਂਜੀ।
ਤੇ ਉਹਨਾਂ ਰਿਪੋਰਟ ਲਿਖ ਲਈ ਆ ਤੇ ਦਿਨੇ ਸਵੇਰੇ ਸਵੇਰੇ ਵੇਖਿਆ ਤੇ ਛੱਪੜ 'ਚ ਇਹਦਾ ਬੈਗ ਧਰਨ ਡਿਆ ਸੀ। ਹਨੇਰਾ ਹੋਣ ਦੇ ਕਾਰਨ ਤੇ ਫਿਰ ਸਵੇਰੇ ਦੇਖਿਆ ਤੇ ਛੱਪੜ 'ਚ ਸਾਨੂੰ ਇਹਨਾਂ ਦੀ ਲਾਸ਼ ਮਿਲੀ। ਹਾਂਜੀ, ਇਹਨਾਂ ਦੇ ਜਿਹੜੇ ਮਾਂ ਪਿਓ ਸੀਗੇ ਉਹ ਦੋਵੇਂ ਬੱਚੇ ਨਾਲ, ਦੋਵੇਂ ਮਾਂ ਪਿਓ ਜਿਹੜੇ ਹੈਂਡੀਕੈਪਟ ਆ, ਮਸਾਂ ਘਰ ਦਾ ਗੁਜ਼ਾਰਾ ਹੁੰਦਾ ਸੀ ਇਹਨਾਂ ਦੇ ਸਿਰ 'ਤੇ, ਬੱਚੇ ਦੇ ਸਿਰ 'ਤੇ ਆਪਣਾ ਟਾਈਮ ਪਾਸ ਕਰਨ ਡਏ ਸੀ ਕਿ ਚਲੋ ਸਾਡਾ ਬੱਚਾ ਜਵਾਨ ਹੋਊਗਾ ਤੇ ਸਾਨੂੰ ਕੋਈ ਕਮਾਈ ਦਾ ਸਾਧਨ ਮਿਲੂਗਾ। ਹੋਰ ਇਹਨਾਂ ਦਾ ਸੋਰਸਸ ਕੋਈ ਨਹੀਂ ਹੈਗਾ ਇਨਕਮ ਦਾ। ਤੇ ਸੋ ਅਸੀਂ ਮੰਗ ਕਰਦੇ ਹਾਂ ਪਿੰਡ ਵਾਲੇ ਸਾਰੇ ਜਾਂ ਇਹਨਾਂ ਦੇ ਪਰਿਵਾਰ ਵਾਲੇ ਕਿ ਸਾਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਗੌਰਮੈਂਟ ਵੱਲੋਂ।
ਇੱਥੋਂ ਤੱਕ ਇਹ ਸੋਚਿਆ ਨਹੀਂ ਜੋ ਕੁਝ ਹੋ ਗਿਆ ਜੀ। ਇਹਨਾਂ ਦੇ ਜਿਹੜੇ ਮਾਂ ਪਿਓ ਆ ਉਹ ਬਿਲਕੁਲ 100% ਹੈਂਡੀਕੈਪ ਹੈ ਜੀ, ਠੀਕ ਹੈ ਜੀ। ਔਰ ਇੱਥੇ ਏਅਰਟੈਲ ਸਕੂਲ ਵਾ, ਉਹਦੇ ਵਿੱਚ ਬੱਚਾ ਪੜ੍ਹਦਾ ਜੀ ਫ੍ਰੀ, ਜੋ ਵੀ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ।
ਕੱਲ੍ਹ 6:30 ਵਜੇ ਤੋਂ ਬਾਅਦ ਨਹੀਂ ਲੱਭਾ ਜੀ। ਕੋਈ ਗੁੱਜਰਾਂ ਦਾ ਡੇਰਾ, ਕੋਈ ਜਿੰਨੇ ਸ਼ਿਕਰਵਾਰ ਵਾ, ਸਾਰਾ ਪਰਿਵਾਰ ਹੀ, ਸਾਰੇ ਪਿੰਡਾਂ ਦੇ ਲਾਗੇ ਛਾਗੇ ਸਰਪੰਚ ਸਾਡੇ ਸੁਖਜਿੰਦਰ ਮੈਡਮ ਜੀ ਸਾਰੇ ਨਾਲ ਗਏ ਜੀ। ਅਤੇ ਸਵੇਰੇ ਫਿਰ ਭੈਣ ਜੀ ਨੇ ਵੇਖਿਆ ਸਾਡੇ ਮੁਹੱਲਿਓਂ ਅਤੇ ਇਹਨਾਂ ਦਾ ਬੈਗ ਜਿਹੜਾ ਨਾਲ ਸੀ ਅਤੇ ਬੈਗ ਦੇ ਨਾਲ ਫਿਰ ਬਾਹਰ ਕੱਢਿਆ ਜੀ ਪੌੜੀ ਲਾ ਕੇ। 30-32 ਫੁੱਟ ਤੋਂ ਮਤਲਬ ਦੱਸਣ ਦੇ ਵਿੱਚ ਡੂੰਘਾ ਸੀ।
ਮੇਰੇ ਪਿੰਡ ਵਿੱਚ ਅੱਜ ਨਾ 11-12 ਸਾਲ ਦਾ ਬੱਚਾ ਸੀ, ਜੋ ਰਾਤ ਦਾ ਪਤੰਗ ਫੜਦਾ ਫੜਦਾ ਉਹ ਛੱਪੜ 'ਚ ਚਲੇ ਗਿਆ। ਬਹੁਤ ਜ਼ਿਆਦਾ ਮੰਦਭਾਗੀ ਘਟਨਾ ਵਾ ਇਹ ਜਿਹੜੀ, ਅਤੇ ਕੁਛ ਕਹਿ ਨਹੀਂ ਸਕਦੀ ਵੀ ਜਿੰਨਾ ਸਾਨੂੰ ਇਹ ਸਦਮਾ ਇਸ ਮੌਤ ਨੇ ਪਹੁੰਚਾਇਆ ਵਾ, ਕਿਉਂਕਿ ਸਾਰੀ ਰਾਤ ਬੈਠੇ ਅਸੀਂ ਲੱਭਦੇ ਰਹੇ ਹਾਂ, ਪਰ ਨਹੀਂ ਲੱਭਿਆ। ਸਵੇਰੇ 8:15 ਵਜੇ ਬੱਚਾ ਦੀ ਡੈੱਡ ਬੋਡੀ ਅਸੀਂ ਲੈ ਲਈ ਆ, ਅਤੇ ਉਹ ਜਿੰਨੇ ਕੁ ਮੈਨੂੰ ਪੈਸੇ ਮਿਲੇ ਉਹਦੇ ਨਾਲ ਜਿੰਨੀ ਕੁ ਹੋ ਸਕਦੀ ਸੀ ਉਹ ਮੈਂ ਕਰਵਾ ਦਿੱਤੀ। ਐਤਕੀ BDO ਸਾਹਿਬ ਨੇ ਮੇਰੀ ਮਤਲਬ ਬਹੁਤ ਮਦਦ ਕੀਤੀ ਅਤੇ ਮੈਨੂੰ ਇੱਕ ਛੱਪੜ ਸਾਫ਼ ਕਰਨ ਦਾ ਮੌਕਾ ਮਿਲਿਆ ਅਤੇ ਇਹਦੇ ਲਈ ਤਾਂ ਮੈਂ ਬਹੁਤ ਉਤਾਵਲੀ ਸੀ ਵੀ ਇਹ ਵੀ ਛੱਪੜ ਹੋਵੇ।
ਜੀ।